ਆਪਾਂ ਦੇਖ ਸਕਦੇ ਜਿਹੜੀ ਹੈਗੀ ਆ ਮੌਕੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਪਹੁੰਚ ਚੁੱਕਿਆ ਔਰ ਜਿਹੜੀ ਹੈਗੀ ਆ ਬਿਆਨ ਜਿਹੜੇ ਕਲਮਬੰਦ ਕੀਤੇ ਜਾ ਰਹੇ ਔਰ ਜੋ ਵੀ ਢੁਕਵੀਂ ਕਾਰਵਾਈ ਹੈਗੀ ਆ ਕੀਤੀ ਜਾਵੇਗੀ। ਇਹ ਆਪਾਂ ਦੱਸ ਰਹੇ ਸੀ ਕਿ ਜੋ ਪਿੰਡ ਬਸੌਲੀ ਵਿਖੇ ਲੜਾਈ ਹੋਈ ਹੈਗੀ ਹੈ, ਉਸ ਸੰਬੰਧੀ ਜਿਹੜੀ ਕਾਰਵਾਈ ਕੀਤੀ ਜਾ ਰਹੀ।
ਸਿੰਘ ਜੀ।
ਕਿਹੜਾ ਪਿੰਡ ਹੈ?
ਬਸੌਲੀ ਜੀ।
ਕੀ ਗੱਲ ਹੋਈ ਸੀ?
ਗੱਲ ਕਿਆ ਜੀ, ਪਤੀ ਨਹੀਂ ਲੱਗਿਆ ਗੱਲ ਕਰੋ ਜੀ। ਮੈਂ ਗਲੀ 'ਚ ਆ ਰਿਹਾ ਜੀ, ਇਹਨਾਂ ਨਾਲ ਇਕੱਠੇ ਹੋ ਗਏ ਪੰਜ ਸੱਤ ਦਸ ਜਣੇ ਤੇ ਨੇ ਮਲੰਗ, ਇਹਨਾਂ ਨਾਲ ਮੈਂ ਢਾਹ ਲਿਆ ਤੇ ਪਰਾਂ ਚੇਅਰਮੈਨ ਗਿੰਦੂ ਤੇ ਪੀ ਕੇ ਆਏ ਆ ਦਾਰੂ, ਐਨ ਕੇ ਵਾਲੀ ਚੱਲ ਰਹੀ ਤੀ। ਐਨ ਕੇ ਉਹਨੂੰ ਹਾਰ ਆਪਣੀ ਅੱਜ ਪ੍ਰਾਪਤ ਉਹ ਨਹੀਂ ਹੋ ਰਹੀ ਵੀ ਮੈਂ ਹਾਰ ਰਿਹਾ ਪਿੰਡ ਮਾਂ ਦੇ।
ਅਕਾਲੀ ਦਲ ਵਾਲਿਆਂ ਨੇ ਹਮਲਾ
ਕਾ- ਅਕਾਲੀ ਦਲ ਵਾਲਿਆਂ ਨੇ ਕਰਿਆ ਜੀ। ਐਨ ਕੇ ਕੇ ਖਾਸ ਬੰਦੇ ਆ ਨੇ ਸਾਰੇ।
ਕੀ ਮਾਰਿਆ ਤੁਹਾਡੇ?
ਤੇ ਇੱਕ ਗੰਡਾਸੀ ਮਾਰੀ ਜੀ, ਇੱਕ ਰਾੜ ਮਾਰੀ ਜੀ, ਇਹ ਬਾਂਹ ਟੁੱਟ ਗਈ ਜੀ। ਹਾਂ ਜੀ, ਇੱਕ ਉਂਗਲੀਆਂ ਜੀ ਨੇ ਤਾਂ ਜੀ ਆਪਣਾ ਬਲਵੀਰ ਸਿੰਘ ਦਾ ਜੀ, ਹਰਬੰਸ ਸਿੰਘ ਦਾ ਜੀ, ਦਲਵਾਰਾ ਸਿੰਘ ਦਾ ਜੀ, ਗੁਰਜੀਤ ਸਿੰਘ ਕ- ਗੁਰਜੀਤ ਸਿੰਘ ਦਾ ਜੀ, ਭਿੰਦਰ ਸਿੰਘ ਦਾ ਜੀ, ਜੰਟੀ ਸਿੰਘ ਦਾ ਜੀ, ਇੱਕ ਇੱਕ ਮੁੰਡਾ ਹੋਰ ਸੀ, ਦੋ ਤਿੰਨ ਮੁੰਡੇ ਹੋਰ ਸੀ ਉਹਨਾਂ ਦੇ ਨਾਲ।
ਝੰਡੀਆਂ ਝੁੰਡੀਆਂ ਲਾਉਣ ਪਿੱਛੇ ਲੜਾਈ ਹੋਈ ਹੈ?
ਨਾ ਜੀ, ਕੋਈ ਝੰਡੀ ਨਹੀਂ ਕੋਈ, ਆਪਾਂ ਨੂੰ ਕੀ ਲੋੜ ਆ ਕਿਸੇ ਮਤਲਬ, ਅਸੀਂ ਕਾਂਗਰਸੀ ਹਾਂ, ਬੇਸ਼ੱਕ ਕਾਂਗਰਸੀ ਹਾਂ, ਅਸੀਂ ਕਿਉਂ ਕਿਸੇ ਦੀ ਝੰਡੀਆਂ ਤਰਾਈਏ, ਕਿਉਂ ਅਸੀਂ ਉਹ ਕਰੀਏ?
ਚੋਣਾਂ ਕਰਕੇ ਲੜਾਈ ਹੋਈ ਤੁਹਾਡੀ ਵੋਟਾਂ?
ਹਾਂ ਜੀ, ਹਾਂ ਜੀ, ਹਾਂ ਜੀ।
ਲੜਾਈ ਹੋਈ ਕਿਉਂ ਜੀ? ਸ਼ੁਰੂਆਤ ਕਿੱਥੇ ਹੋਈ?
ਸ਼ੁਰੂਆਤ ਕਿਹਾ ਜੀ, ਸਾਡਾ ਭਰਾ ਕੁੱਤੇ ਨੂੰ ਲਈ ਬਾਹਰ ਆ, ਸਾਡਾ ਗੇਟ ਆਮਣੋ ਸਾਹਮਣੇ, ਅਸੀਂ ਮੈਂ ਬਾਹਰ ਤੇ ਆਇਆ, ਪਿੰਡ 'ਚ ਰੌਂਡੀ ਲਾ ਰਹੇ ਦੇ ਅਸੀਂ ਵੀ ਵੀ ਚਲੋ ਵਧੀਆ ਤਰੀਕੇ ਦੇ ਆਪਣੀ ਕਮੇਨ ਕਰੀਏ। ਤੋ ਜਿਸ ਟਾਈਮ ਇਹਨਾਂ ਦੇਖਿਆ ਵੀ ਵੀ ਅਸੀਂ ਤੋਂ ਹਾਰ ਗਏ ਬਹੁਤ ਬੁਰੇ ਦੇ ਤੇ ਵੀ ਇਹ ਕੰਮ ਕਾਂਗਰਸ ਤੋਂ ਜਿੱਤ ਰਿਹਾ, ਦਪਿੰਦਰ ਸਿੰਘ ਢਿੱਲੋਂ ਸਰਦਾਰ ਜੀ ਮਹਾਰਾਜ ਜਿੱਤ ਰਹੇ ਤੇ, ਤੋ ਇਸ ਕਰਕੇ ਇਹਨੂੰ ਹਾਰ ਆਪਣੀ ਉਹ ਨਹੀਂ ਹੋਈ ਹੈ। ਹੋਰ।
ਸਿੰਘ ਜੀ, ਬਸੌਲੀ ਹੈ ਜੀ।
ਕੀ ਗੱਲ ਕੀ ਹੋਈ ਹੈ?
ਗੱਲ ਕੀ ਜੀ, ਮੇਰੇ ਅਹ ਝੰਡੇ ਲਾ ਗਏ ਜੀ ਉਹ ਅਕਾਲੀ ਦਲ ਵਾਲੇ ਜੀ। ਉਦੋਂ ਤਾਂ ਮੈਨੂੰ ਕਹਿੰਦਾ ਝੰਡੇ ਤਾਰ ਦੇ, ਨਹੀਂ ਤੈਨੂੰ ਉਹ ਕਰੂੰਗਾ। ਮੈਂ ਇੱਥੋਂ ਆਪਣੇ ਫਾਦਰ ਨੂੰ ਐਡਮਿਟ ਕਰਾ ਕੇ ਇੰਡਸ 'ਚ ਜੀ ਘਰੇ ਗਿਆ, ਗੱਡੀ ਖੜਾ ਕੇ ਵੀ ਚੱਲ ਕੱਖ ਕੁੱਖ ਪਾਉਣਾ, ਡੰਗਰ ਐ ਰੱਖੇ ਜੀ। ਅੱਗੇ ਖੜੇ ਸੀ ਇਹ, ਇਹਨਾਂ ਨੇ ਕੁੱਤਾ ਛੱਡਤਾ ਜੀ ਮੇਰੇ ਤੇ। ਕੁੱਤਾ ਛੱਡ, ਮੈਂ ਕਿਹਾ ਕੁੱਤੇ ਨੂੰ ਹਟਾ ਦਿਓ, ਅਸੀਂ ਨਹੀਂ ਹਟਾਉਂਦੇ। ਇੰਨੇ ਨੂੰ ਇਹ ਤਿੰਨ ਚਾਰ ਗਲੀ 'ਚ ਖੜੇ ਸੀ, ਆ ਕੇ ਮੇਰੇ ਪਿੱਛੇ ਮੇਰੇ ਘਰ 'ਚ ਹੀ ਵੜ ਗਏ। ਫਿਰ ਪੰਜ ਛੇ ਪਿੱਛੋਂ ਸਾਰੇ ਆ ਗਿਆ, ਸਾਰਾ ਹੀ ਪਰਿਵਾਰ ਇਕੱਠਾ ਹੋ ਗਿਆ ਜੀ। ਉਹ ਫਿਰ ਤਾਂ ਇਹਨਾਂ ਨੇ ਮਤਲਬ ਜੋ ਡੰਡੇ ਬਹੁਤ ਮਾਰੇ ਜੀ, ਜਿੰਨਾ ਆਪਣੇ ਤੋਂ ਕੁੱਟਿਆ ਗਿਆ ਇਹਨਾਂ ਨੇ ਕੁੱਟ ਕੇ ਉਸ ਤੋਂ ਬਾਅਦ ਮਤਲਬ ਆਪਣੀ ਮਰਜ਼ੀ ਨਾਲ ਹੀ ਛੱਡਿਆ। ਫਿਰ ਬਲਕਾਰ ਸਿੰਘ, ਗੁਰਬਚਨ ਸਿੰਘ, ਅ, ਸੋਨੀ ਸਰਪੰਚ ਜੀ, ਉਸਕਾ ਭਾਈ ਹੈਪੀ ਜੀ, ਮਨਜੀਤ, ਇੱਕ ਉਹਦਾ ਕੀ ਨਾਮ, ਬਿੰਦਰ, ਲਾਡੀ ਇੱਕ ਹੈ ਜੀ, ਉਹ ਇਹਦਾ ਹੈ ਜੀ।
ਹੈ ਕੌਣ ਸੀ? ਕਾਂਗਰਸ ਦੇ ਸਾਰੇ? ਕਾਂਗਰਸ ਦੇ?
ਹਾਂ ਜੀ, ਸਾਰੇ ਕਾ ਮੈਂ ਕੱਲ੍ਹ ਮੈਂ ਅਸੀਂ ਕਿਸੇ ਦਾ ਝੰਡਾ ਲਾਇਆ ਨਹੀਂ ਤਾਂ ਜੀ ਇੱਥੇ।
ਅਕਾਲੀ ਦਲ ਤੋਂ?
ਮੈਂ ਕਿਹਾ ਵੀ ਆਪਾਂ ਤਾਂ ਐਤਕੀ ਆਮ ਆਦਮੀ ਕੀ ਪਾਵਾਂਗੇ ਜੀ, ਬਦਲਾਅ ਇਸ ਤਰ੍ਹਾਂ ਕਹਿ ਰਹੇ ਤੇ ਕਹਿੰਦੇ ਤੇ ਜਿਉਣਾ ਆਵੇਗੀ ਸਾਰਿਆਂ ਕੀ ਪਾਵਾਂਗੇ ਜੀ। ਉਹ ਝੰਡਾ ਲਾ ਇਹ ਲਾ ਕੇ ਮੈਂ ਰੋਕਿਆ ਵੀ ਨਹੀਂ ਜਾਂਦਾ ਜੀ ਕਿਸੇ ਨੂੰ ਹੁਣ, ਜਿਹੜਾ ਮਤਲਬ ਜਾਣ ਦਾ ਹੋਵੇ ਮਾੜਾ ਮੋਟਾ। ਉਹ ਇਹਨਾਂ ਨੇ ਤਾਂ ਇਹਨਾਂ ਕਿਹਾ ਗਲੀ 'ਚ ਝੰਡਾ ਕਿਉਂ ਲਾਇਆ ਜੀ ਤੁਸੀਂ ਬਸ।
ਕਿਹਦਾ ਝੰਡਾ ਲਾਇਆ ਸੀਗਾ?
ਵੈਸੇ ਤੁਸੀਂ ਹੈਗੇ ਆਮ ਆਦਮੀ ਪਾਰਟੀ ਦੇ, ਜਿੱਦਾਂ ਹੀ ਉਹਨਾਂ ਨੇ ਦੋਸ਼ ਉਹਨਾਂ ਨੇ ਦੋਸ਼ ਇਹ ਲਗਾਇਆ ਕਿ ਉਹਨਾਂ ਨੇ ਤਲਵਾਰਾਂ ਨਾਲ ਹਮਲਾ ਕਰਿਆ।
ਹਾਂ ਹਾਂ ਜੀ, ਹਾਂ ਜੀ,
ਜਿੱਦਾਂ ਆਪਾਂ ਦੇਖ ਕੇ ਆਏ ਆ, ਉਹਨਾਂ ਦੇ ਸੱਟਾਂ ਫੇਟਾਂ ਬਹੁਤ ਲੱਗੀਆਂ, ਵੱਢੇ ਵੀ ਹੋਏ ਆ।
ਹਾਂ ਜੀ।
ਉਹ ਉਹਦੇ ਬਾਰੇ ਤੁਹਾਡਾ ਕਿਆ ਕਹਿਣਾ ਹੈ?
ਉਹ ਆਪ ਹੀ ਵੱਢ ਕੇ ਆਏ ਜੀ, ਆਪਣੇ ਆਪ ਹੀ ਵੱਢ ਕੇ ਆਏ ਜੀ।
ਆਪਣੇ ਆਪ ਹੀ ਵੱਢ ਕੇ ਉਹਨਾਂ ਨੇ?
ਮੇਰੇ ਘਰੇ ਜਾ ਕੇ ਦੇਖ ਲਓ, ਅਸ- ਉਹਨਾਂ ਦਾ ਫੋਨ, ਮੋਬਾਇਲ ਫੋਨ ਬਲਕਾਰ ਸਿੰਘ ਦਾ ਸਾਡੇ ਘਰੇ ਗਿਰ ਗਿਆ ਜੀ ਅੰਦਰ, ਉਹਦੀ ਪੱਗ ਰਹਿ ਗਈ। ਫਿਰ ਜਨਾਨੀ ਸੀ ਮੇਰੀ ਅੰਦਰ, ਮੇਰੀ ਕੁੜੀ ਆਈ ਹੋਈ ਹੈ ਜੀ ਛੁੱਟੀ, ਉਹਦਾ ਵੀ ਨਾਂ ਲੈ ਰਹੇ, ਉਹ ਆਪਣੀ ਮਾਸੀ ਕੋਲ ਗਈ ਹੈ ਜੀ, ਉੱਥੇ ਵਿਆਹ ਹੈ ਜੀ ਅੱਗੇ ਨੂੰ। ਹਾਂ, ਇਹ ਉਹਦਾ ਵੀ ਨਾਂ ਲੈ ਰਹੇ, ਉਹ ਬਿਲਕੁਲ ਇੱਥੇ ਹੈ ਨਹੀਂ ਜੀ। ਅਤੇ ਮਤਲਬ ਇਹਨਾਂ ਨੇ ਮਤਲਬ ਪੂਰਾ ਕੁੱਟ- ਜਿੰਨਾ ਆਪਣਾ ਤੇ ਜ਼ੋਰ ਲਾ ਕੇ ਕੁੱਟ ਕੇ ਵੀ ਨਹੀਂ ਤਾਂ ਕਹਾ ਵੋਟਾਂ ਨੂੰ ਵੀ ਪਹਿਲਾਂ ਤਾਂ ਕਹਿ ਹੀ ਰਹੇ ਸੀ ਇਹ। ਇੱਕ ਵਾਰੀ ਮੇਰੇ ਤੋਂ ਪਿਛਲੇ ਸਾਲ ਵੀ ਇਹਨੇ ਜੀ ਉਹ ਤੋਂ ਢਿੱਲੋਂ ਦਾ।
ਕੋਈ ਕੋਈ ਉੱਥੇ ਦੀ ਕੋਈ ਵੀਡੀਓ, ਕੋਈ ਸੀਸੀਟੀਵੀ ਕੈਮਰਾ ਜਿੱਥੋਂ ਪਤਾ ਲੱਗੇ ਕਿ ਉਹਨਾਂ ਨੇ ਤੁਹਾਡੇ ਤੇ ਹਮਲਾ ਕਰਿਆ?
ਹਾਂਜੀ ਹੈ, ਇੱਕ ਵੀਡੀਓ ਜੀ ਬਣਾਈ ਇੱਕ ਬੰਦੇ ਨੇ ਭੇਜੀ ਹੋਈ ਹੈ ਜੀ, ਉਹ ਮੈਨੂੰ ਤਾਂ ਥੋੜ੍ਹਾ ਚਲਾਉਣਾ ਨਹੀਂ ਆਉਂਦਾ, ਸ਼ਾਇਦ ਮੁੰਡੇ ਕੋਲ ਹੋਵੇ ਜੀ, ਉਹ ਦ- ਦਿਖਾ ਦੇਣਗੇ। ਹਾਂਜੀ,
ਪੁਲਿਸ ਕੰਪਲੇਂਟ ਹੋ ਗਈ ਤੁਹਾਡੀ ਹੁਣ?
ਅਜੇ ਆ- ਆਏ ਹੋਏ ਆ ਜੀ ਇੱਧਰ ਹੁਣ। ਹਾਂਜੀ।
ਕੀ ਹੈ ਤੁਹਾਡਾ?
ਨਾਮ ਹੈ ਜੀ ਮੇਰਾ ਗੁਰਤੇਜ ਸਿੰਘ।
ਅੱਛਾ, ਕੀ ਗੱਲ ਹੋਈ ਸੀ?
ਇਹ ਗੱਲ ਦਾ ਤਾਂ ਮੈਨੂੰ ਹਲੇ ਕੁਛ ਪਤਾ ਹੀ ਨਹੀਂ ਸੀ। ਮੈਂ ਤਾਂ ਹੋਸਪਿਟਲ 'ਚ ਆਇਆ ਹੋਇਆ ਸੀਗਾ ਦਾਦਾ ਜੀ ਨੂੰ ਐਡਮਿਟ ਕਰਾਉਣ। ਡੈਡੀ ਮੇਰੇ ਤੋਂ ਪਹਿਲਾਂ ਚਲੇ ਗਏ ਸੀ ਵੀ ਚਲੋ ਕੰਮ ਕੁਮ ਦੇਖ ਲਾਂ ਘਰੇ। ਮੈਂ ਉਹਨਾਂ ਦਾ ਬਾਕੀ ਕਰਾ ਕੇ ਮੈਂ ਸਾਰਾ ਪ੍ਰੋਸੀਜਰ ਜੋ ਵੀ ਹੈ ਸੀ, ਡਾਕੂਮੈਂਟ ਵਗੈਰਾ, ਉਹ ਕਰਾ ਕੇ ਬਸ ਉੱਧਰੋਂ ਨਿਕਲੇ। ਇੱਕ ਮੇਰਾ ਭਰਾ ਸੀਗਾ ਨਾਲ, ਚਾਚੇ ਦਾ ਮੁੰਡਾ, ਆਪਾਂ ਦੋਵੇਂ ਜਣੇ ਸੀਗੇ। ਬਸ ਉੱਧਰੋਂ ਨਿਕਲੇ ਆਪਾਂ, ਆ ਕੇ ਘਰ ਗੱਡੀ ਖੜ੍ਹਾਈ, ਗਲੀ ਗੱਡੀ ਸਾਡੀ ਦੂਜੀ ਗਲੀ 'ਚ ਖੜ੍ਹਦੀ ਆ, ਉੱਥੋਂ ਖੜ੍ਹਾ ਕੇ ਆਪਾਂ ਪੈਦਲ ਪੈਦਲ ਆ ਰਹੇ ਸੀ। ਅੱਗੇ ਗਲੀ 'ਚ ਰੌਲਾ ਜਿਹਾ ਪੈ ਰਿਹਾ ਸੀ, ਮੈਂ ਪਤਾ ਨਹੀਂ ਕੌਣ ਹੈ, ਦੇਖਿਆ ਜਾ ਕੇ ਉਹ ਡੈਡੀ ਦੇ ਮਾਰ ਰਹੇ ਸੀਗੇ। ਮੈਂ ਕਿਹਾ ਕੀ ਹੋਇਆ, ਕੀ ਹੋ ਗਿਆ? ਉਹਨਾਂ ਨੇ ਮੈਨੂੰ ਵੀ ਗੇਰ ਲਿਆ ਥੱਲੇ, ਮੇਰੇ ਵੀ ਮਾਰੀਆਂ ਚੰਗੀਆਂ ਸੱਟਾਂ ਮਾਰ ਮੂਰ ਕੇ। ਫਿਰ ਘਰ ਦੇ ਘੁਰ ਦੇ ਆ ਕੇ ਹੋਰ ਗਲੀ ਗੁਲੀ ਵਾਲਿਆਂ ਨੇ ਛੁਡਾਇਆ ਛੁਡਾਇਆ। ਮਤਲਬ ਮੇਰੇ ਸਾਡੇ ਬਾਹਰ 'ਚ ਹੀ, ਉੱਥੇ ਹੀ ਘਰ ਦੇ ਮੂਹਰੇ।
ਵੀਡੀਓ ਹੈਗੀ ਇਹਦੇ ਰਿਲੇਟਡ ਤੁਹਾਡੇ ਕੋਲ?
ਵੀਡੀਓ ਜੀ ਮਤਲਬ ਆਪਾਂ ਤਾਂ ਕੋਈ ਉੱਥੇ ਸੀ ਸੀ ਟੀ ਵੀ ਕੈਮਰਾ ਵਗੈਰਾ ਲਵਾਇਆ ਨਹੀਂ ਹੋਇਆ। ਉੱਦਾਂ ਇੱਕ ਉਹ ਚਾਚੇ ਦੀ ਕੁੜੀ ਹੈ, ਉਹ ਡਰ ਕੇ ਦੇਖ ਕੇ ਕੋਠੇ ਚੜ੍ਹ ਗਈ ਸੀ, ਉਹਨੇ ਦੂਰੋਂ ਬਣਾਈ ਹੈ। ਹਨੇਰੇ 'ਚ ਤੁਹਾਨੂੰ ਪਤਾ ਹੀ ਹੈ ਕਿਆ ਸ਼ਕਲ ਸ਼ੁਕਲ ਫੋਨ ਦੇ ਕੈਮਰੇ 'ਚ ਏਡੀ ਆਉਂਦੀ ਨਹੀਂ, ਪਰ ਦਿਖ ਰਿਹਾ ਹੈਗਾ ਉੱਥੇ ਵੀ ਸਾਡੇ ਘਰ ਦੇ ਬਾਹਰ ਕੁੱਟ ਰਹੇ ਮਾਰ ਰਹੇ ਸਾਨੂੰ। ਫਿਰ ਆ ਕੇ ਇੱਧਰ ਆਪਾਂ ਹੋਸਪਿਟਲ 'ਚ ਪਹੁੰਚੇ ਅਤੇ ਇੱਧਰ ਆਪ ਐਡਮਿਟ ਹੋ ਗਏ, ਵੱਢ ਵੁੱਢ ਕੇ ਆਪਣੇ ਆਪ ਨੂੰ। ਜੇ ਆਪਾਂ ਵੱਢੇ ਹੁੰਦੇ ਜੀ ਉੱਥੇ ਪਹਿਲਾਂ ਤਾਂ ਇਹ ਗੱਲ ਦੇਖੋ, ਦੋ ਬੰਦਿਆਂ ਨੂੰ ਵੀਹ ਬੰਦੇ ਕੁੱਟ ਰਹੇ, ਉਹ ਦੋ ਬੰਦੇ ਉਹਨਾਂ ਨੂੰ ਵੱਢ ਦੂਗੇ ਕਿਸ ਹਿਸਾਬ ਨਾਲ? ਫਿਰ ਉਹ ਤੋਂ ਬਾਅਦ ਜੇ ਆਪਾਂ ਵੱਢਿਆ ਹੁੰਦਾ ਉਹਨਾਂ ਨੂੰ ਉੱਥੇ ਕੋਈ ਉੱਥੇ ਖੂਨ ਹੁੰਦਾ, ਕੁਛ ਹੁੰਦਾ, ਕੁਛ ਵੀ ਨਹੀਂ ਹੈਗਾ ਜੀ, ਕੋਈ ਬਲੱਡ ਨਹੀਂ ਹੈਗਾ। ਸਾਡੇ ਘਰ ਆ ਕੇ ਲੋਕੇਸ਼ਨ ਚੈੱਕ ਕਰ ਲਓ ਫੋਨ ਦੀ, ਸਾਡੇ ਘਰ ਫੋਨ ਪਏ ਉਹਨਾਂ ਦੇ ਘਰ ਬੜੇ ਆ ਕੇ ਸਾਡੇ।
ਤੁਹਾਡੇ ਕਹਿਣ ਦਾ ਮਤਲਬ ਪੋਲੀਟੀਕਲ ਲੜਾਈ ਹੈ?
ਨਹੀਂ, ਪੋਲੀਟੀਕਲ ਬਣਾਤੀ ਉਹਨਾਂ ਨੇ, ਮਤਲਬ ਚਾਹੇ ਆਪਣੀ ਖੁੰਦਕ ਕੱਢ ਰਹੇ, ਕੁਛ ਵੀ ਕੱਢ ਰਹੇ ਆ, ਪੋਲੀਟੀਕਲ ਨਾਮ ਲੈ ਕੇ ਹੀ ਕੁੱਟ ਰਹੇ ਇਸ ਟਾਈਮ ਸਾਨੂੰ।
ਪਹਿਲਾਂ ਵੀ ਲੜਾਈ ਹੋਈ ਤੁਹਾਡੀ ਤੁਹਾਡੇ ਉਹਨਾਂ?
ਪਹਿਲਾਂ ਵੀ ਥੋੜ੍ਹੇ ਦਿਨ ਪਹਿਲਾਂ ਪਹਿਲਾਂ ਹੋਇਆ ਜੀ, ਗਾਲਾਂ ਗੂਲਾਂ ਦੇ ਕੇ ਗਏ ਜੀ ਫੋਨ 'ਚ, ਘਰੇ ਵੀ ਗਾਲਾਂ ਦਿੱਤੀਆਂ ਹੈ। ਮੰਮੀ ਮੰਮੀ ਸੀ ਘਰੇ ਇਕੱਲੀ, ਉਹਨੂੰ ਗਾਲਾਂ ਕੱਢੇ ਗਏ ਆ। ਆਪਾਂ ਥਾਣੇ 'ਚ ਗਏ ਰਾਪਟ ਰੂਪਟ ਲਿਖਾਉਣ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਬਸ ਢਿੱਲੋਂ ਦਾ ਵੀ ਹਾਂ ਢਿੱਲੋਂ ਦਾ ਬੰਦਾ ਹੈ ਜੀ ਉਹ।
ਤੁਹਾਡੀ ਰਿਸ਼ਤੇਦਾਰੀ ਆਪਸ 'ਚ ਕੀ ਹੈ?
ਕੋਈ ਰਿਸ਼ਤੇਦਾਰੀ ਨਹੀਂ ਹੈਗੀ ਜੀ, ਪੜੋਸ ਹੈ ਜੀ ਬਸ।
ਫਿਰ ਖੁੰਦਕਬਾਜੀ ਕਾਹਦੀ ਹੈ ਜੀ ਆਪ?
ਪਤਾ ਨਹੀਂ ਕਾਹਦੀ ਉਹਦੀ ਖੁੰਦਕਬਾਜੀ, ਦੱਸ ਦੱਸਦਾ ਜੀ ਤੁਹਾਨੂੰ ਮੈਂ ਵੀ ਕਾਹਦੀ ਖਾਂਦਾ ਮੇਨ। ਉਹ ਆ ਜੀ ਡਿਫਾਲਟਰ ਹੋ ਰੱਖਿਆ ਬਿਜਲੀ ਦਾ, ਉਹ ਬਿੱਲ ਨਹੀਂ ਉਹਨੇ ਭਰਿਆ ਹੋਇਆ ਸੀਗਾ, ਉਹਦੇ ਛਾਪਾ ਛੁਪਾ ਲੱਗਿਆ ਜੀ। ਹੁਣ ਬਿਜਲੀ ਵਾਲੇ ਤਾਂ ਮਾਰੂਗੇ ਹੀ ਛਾਪੇ ਆਪਣਾ, ਜੇ ਕੋਈ ਬਿੱਲ ਨਹੀਂ ਭਰੂਗਾ।
ਅਤੇ ਉਹਨਾਂ ਦਾ ਛਾਪਾ ਪਿਆ, ਉਹਨਾਂ ਦੇ ਪੈਸੇ ਪੂਸੇ ਪਾ ਤੇ। ਉਹ ਗੋਂਚ ਪਿੰਡ 'ਚ ਗਾਲਾਂ ਕੱਢਦਾ ਫਿਰੇ, ਕਹਿੰਦਾ ਇਹਨਾਂ ਨੇ ਛਾਪਾ ਮਰਾਇਆ। ਸਾ- ਸਾਨੂੰ ਕੀ ਲੈਣਾ ਜੀ, ਸਾਡੇ ਬਾਰ 'ਤੇ ਚਲੋ ਬਾਹਰ ਹੈਗਾ, ਮੰਨੀ ਗੱਲ, ਫਿਰ ਆਪਾਂ ਇਹ ਥੋੜ੍ਹੀ ਕਰਾਂਗੇ ਕੁਛ।
ਮਤਲਬ ਵੀ ਪੋਲੀਟੀਕਲੀ ਨਾ ਹੋ ਕੇ ਇਹ ਆਪਸੀ ਰੰਜਿਸ਼ਬਾਜੀ ਆ।
ਹਾਂ ਜੀ, ਆਪਸੀ ਕੱਢ ਕੇ ਪੋਲੀਟੀਕਲ ਬਣਾ ਕੇ ਸਾਡੇ 'ਤੇ ਕੱਢ ਰਹੇ, ਹੁਣ ਕੁੱਟ ਰਹੇ, ਆਪਣੇ ਪੂਰਾ ਧੱਕਾ ਚਲਾ ਰਹੇ ਜਿੰਨਾ ਉਹਨਾਂ ਚੱਲ ਰਿਹਾ। ਫਿਰ ਉਹਨਾਂ ਨੇ, ਮੈਂ ਸਰਪੰਚ ਵੀ ਜਦੋਂ ਉਹਨੇ ਗਾਲਾਂ ਗੂਲਾਂ ਕੱਢੀਆਂ, ਸਰਪੰਚ ਨੂੰ ਵੀ ਕਿਹਾ, ਮੈਂ ਕਿਹਾ ਇਹ ਕਹਿ ਰਿਹਾ ਵੀ ਮੈਂ ਇਹਦੀ ਉਹ ਕਰਾਈ ਹੈ, ਵੀ ਮੇਰਾ ਦਿਖਾਓ ਕੋਈ ਪ੍ਰੂਫ ਤੁਸੀਂ ਵੀ ਮੈਂ ਕੰਪਲੇਂਟ ਕਰੀ ਹੈ। ਕੋਈ ਪ੍ਰੂਫ ਨਹੀਂ ਹੈਗਾ, ਬਸ ਧੱਕੇ ਤੋਂ ਕੁੱਟਣ ਦਾ ਜ਼ੋਰ ਲਾ ਰਹੇ ਆਪਣੇ ਤੋਂ। ਆਪਣੀ ਉਹ ਦਿਖਾ ਰਹੇ ਵੀ ਆਪਣੀ ਢਿੱਲੋਂ ਦੇ ਹਿਸਾਬ ਨਾਲ ਚੱਲਦੀ ਹੈ। ਪ੍ਰੂਫ ਕੋਈ ਹੈ ਨਹੀਂ, ਬਸ ਉੱਦਾਂ ਕੋਈ ਚੱਲਦੀ ਨਹੀਂ ਪੇਸ਼, ਬੰਦੇ ਹੋ ਗਏ ਵੀਹ ਇਕੱਠੇ ਹੋ ਗਏ, ਇੱਕ ਦੋ ਜਣੇ ਨੂੰ ਕੁੱਟੀ ਜਾਂਦੇ ਆ, ਇਹ ਕੰਮ ਚੱਲ ਰਿਹਾ ਜੀ ਬਸ।